ਸਾਈਕਲ ਛੱਡ ਸਕੂਟਰੀ ਤੇ ਪਹੁੰਚੇ ਗੁਰਦੇਵ ਸਿੰਘ ਮਾਨ, ਨਾਭਾ ਹਲਕਾ ਵਿਧਾਇਕ, ਅਨਾਜ ਮੰਡੀ। ਏਸ਼ੀਆ ਦੀ ਦੂਜੀ ਸਭ ਤੋਂ ਵੱਡੀ ਅਨਾਜ ਮੰਡੀ ਨਾਭਾ ਵਿਖੇ ਗੁਰਦੇਵ ਸਿੰਘ ਮਾਨ ਜੀ ਵੱਲੋਂ ਇਸ ਵਾਰ ਸ਼ੁਭਾਰੰਭ ਕਰ ਦਿੱਤਾ ਗਿਆ ਹੈ ਕਿ ਜੀਰੀ ਦੀ ਖਰੀਦ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ ਜਾਵੇ। ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਆੜ੍ਹਤੀਏ ਭਰਾ ਨੂੰ ਅਤੇ ਹੋਰ ਵੀ ਜਿਹੜੇ ਕਿਸਾਨ ਭਰਾ ਨੇ, ਉਹਨਾਂ ਨੂੰ ਕਿਸੇ ਵੀ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਅਤੇ ਉਹਨਾਂ ਦੇ ਨਾਲ ਪ੍ਰਧਾਨ ਕਰਮਜੀਤ ਸਿੰਘ ਲਾਹੌਰਾ ਨੇ ਵੀ ਇਹ ਯਕੀਨ ਦਿਲਾਇਆ ਕਿ ਸਾਰੇ ਪ੍ਰਬੰਧ ਜਿਹੜੇ ਉਹ ਮੁਕੰਮਲ ਇਸ ਵਾਰ ਕੀਤੇ ਜਾਣਗੇ।
ਸਰਕਾਰ ਦੀ ਸਾਨੂੰ ਪੂਰੀ ਸਪੋਰਟ ਹੈ। ਉਹਦੇ ਨਾਲ ਜਿਵੇਂ ਕੋਈ ਮੁਸ਼ਕਲ ਆਊ, ਅਸੀਂ ਸਰਕਾਰ ਨਾਲ ਮਿਲ ਕੇ ਉਹਨੂੰ ਹੱਲ ਕਰਦੇ ਰਹਾਂਗੇ।
ਮੰਡੀ 'ਚ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਜੀ ਖਰੀਦ ਨੂੰ ਲੈ ਕੇ?
ਅੱਜ ਨੂੰ ਦੇਖ ਕੇ ਅੱਜ ਦਾ ਫੁੱਲ ਵਧੀਆ ਪ੍ਰਬੰਧ ਨੇ ਸਾਡੇ ਮਾਰਕੀਟ ਕਮੇਟੀ ਦੇ ਵੀ ਤੇ ਹੋਰ ਜਿਹੜੇ ਮਹਿਕਮੇ ਨੇ, ਸਾਡੇ ਪਰਚੇਜਰ ਨੇ, ਜਿੰਨੇ ਮਹਿਕਮੇ ਨੇ ਉਹਨਾਂ ਦੇ ਵੀ, ਮਤਲਬ ਸਾਰੇ ਅਫਸਰ ਸਾਹਿਬਾਨ ਆਏ ਹੋਏ ਨੇ। ਸਾਨੂੰ ਉਹ ਅੱਗੇ ਵੀ ਵੈਸੇ ਉਹ ਪੂਰਾ ਸਹਿਯੋਗ ਦਿੰਦੇ ਨੇ, ਹੁਣ ਵੀ ਸਾਨੂੰ ਆਸ ਹੈ ਵੀ ਸਾਨੂੰ ਪੂਰਾ ਸਹਿਯੋਗ ਦੇਣਗੇ, ਜਿਹੜੇ ਕਿ ਸਾਨੂੰ ਕੋਈ ਇੱਥੇ ਦਿੱਕਤ ਨਹੀਂ ਆਉਣ ਦੇਣਗੇ।
ਬਹੁਤ ਅੱਜ ਸੁਭਾਗਾ ਦਿਨ ਹੈ। ਪਹਿਲੇ ਦਿਨ ਆਪਣਾ ਜਿਹੜਾ ਝੋਨਾ PR, ਉਹਦੀ ਖਰੀਦ ਸ਼ੁਰੂ ਹੋਈ ਹੈ ਅੱਜ। ਐਮਐਲਏ ਸਾਹਿਬ, ਨਾਇਬ ਤਹਿਸੀਲਦਾਰ ਸਾਹਿਬ ਔਰ ਸਾਰਾ ਪ੍ਰਸ਼ਾਸਨ ਔਰ ਸਾਰੇ ਸਾਡੇ ਮੰਡੀ ਬੋਰਡ ਦੇ ਅਧਿਕਾਰੀ ਆਏ ਨੇ ਤੇ ਬਹੁਤ ਵਧੀਆ ਜੀ, ਸਾਫ਼ ਸੁੱਕੀ ਫਸਲ ਹੈ ਜੀ ਤੇ ਬਹੁਤ ਵਧੀਆ ਪ੍ਰਬੰਧ ਨੇ ਬਿਜਲੀ ਦਾ, ਪਾਣੀ ਦਾ, ਸਟਰੀਟ ਲਾਈਟਾਂ ਦਾ, ਟਾਇਲਟ ਦਾ, ਸਾਰੇ ਪ੍ਰਬੰਧ ਸਾਡੇ ਵੱਲੋਂ ਮੁਕੰਮਲ ਨੇ ਜੀ। ਔਰ ਕਿਸਾਨ ਨੂੰ, ਆੜ੍ਹਤੀਏ ਭਾਈਚਾਰੇ ਨੂੰ, ਕਿਸੇ ਨੂੰ ਕੋਈ ਦਿੱਕਤ ਨਹੀਂ ਆਊਗੀ।
ਤੇ ਐਮਐਲਏ ਸਾਹਿਬ ਗੁਰਦੇਵ ਸਿੰਘ ਜੀ ਦੇਵ ਮਾਨ ਤੇ ਅਸੀਂ ਸਾਰੀ ਉਹਨਾਂ ਦੀ ਜਿਹੜੀ ਟੀਮ ਆ ਪੂਰੀ ਪ੍ਰੋਪਰ ਲੱਗੇ ਹੋਏ ਆ। ਅਸੀਂ ਕਿਸੇ ਵੀ ਤਰ੍ਹਾਂ ਦੀ ਕਿਸਾਨ ਨੂੰ ਕੋਈ ਦਿੱਕਤ ਨਹੀਂ ਆਉਣ ਦਿੰਦੇ। ਸਾਰੇ ਜਿਹੜੇ ਸਾਡੇ ਟਰੱਕ ਨੇ ਪੂਰੀ ਰੈਡੀ ਨੇ। ਇਸ ਵਾਰ ਕਿਸੇ ਤਰ੍ਹਾਂ ਦੀ ਕੋਈ ਵੀ ਕਿਸਾਨਾਂ ਨੂੰ ਦਿੱਕਤ ਨਹੀਂ ਆਈ।
ਕਿੰਨੇ ਕੁ ਟਰੱਕ ਨੇ ਜੀ ਆਪਣੇ ਕੋਲ?
ਆਪਣੇ ਕੋਲ ਹੈਗਾ ਸਰ 600 ਦੇ ਲਗਭਗ ਟਰੱਕ। ਨਾਭੇ ਦੇ ਵਿੱਚ 1% ਵੀ ਦਿੱਕਤ ਨਹੀਂ ਆਉਣ ਦਿੰਦੇ ਕਿਸਾਨਾਂ ਨੂੰ। ਕਿਸਾਨ ਸਾਡੇ ਭਰਾ ਨੇ, ਦਿਨ ਰਾਤ ਅਸੀਂ ਲਿਫਟਿੰਗ ਕਰਾਂਗੇ। ਟਰੱਕਾਂ ਵਾਲੇ ਭਰਾਵਾਂ ਨੂੰ ਕਹਿਤਾ ਵੀ ਆਪਾਂ ਪੂਰੇ ਤਿਆਰ ਹੋ ਜਾਓ ਵੀ ਆਪਾਂ ਬਿਲਕੁਲ ਇਸ ਵਾਰ ਕਿਸਾਨਾਂ ਨੂੰ ਕੋਈ ਦਿੱਕਤ ਨਹੀਂ ਆਊਗੀ।
ਤੇ ਇਹ ਜਿਹੜਾ ਝੋਨਾ ਜੀ, ਇਹ PR 126 ਹੈ ਜੀ। ਤੇ ਸਵੇਰੇ ਲੈ ਕੇ ਆਇਆ ਜੀ ਮੈਂ ਤਕਰੀਬਨ ਕੋਈ 9 ਕੁ ਵਜੇ। ਤੇ ਮਾਲ ਜਮੇ ਹੀ ਝੋਨੇ ਦਾ ਆਪਣਾ ਜਿਹੜਾ ਮੌਚਰ ਆ ਜੀ, ਤੇ ਮੈਨੂੰ ਲੱਗਦਾ ਕੋਈ 14 ਕੁ ਮੌਚਰ ਆਇਆ ਜੀ, ਸੁੱਕਾ ਝੋਨਾ ਜੀ ਬਿਲਕੁਲ। ਤੇ ਉਦੋਂ ਬਾਅਦ ਤਕਰੀਬਨ ਲਾ ਲਓ ਵੀ ਤੁਸੀਂ 2-2.5 ਘੰਟੇ ਹੀ ਬੈਠਣਾ ਪਿਆ ਜੀ। ਹਾਂ, ਤੇ ਸਰਕਾਰੀ ਬੋਲੀ ਆਈ ਜੀ, ਤੇ ਬੋਲੀ ਆਉਣ ਸਾਰ ਵੀ ਢੇਰੀ ਆਪਣੀ ਉਹ ਮੌਚਰ ਮੀਟਰ ਨਾਲ ਬਿਲਕੁਲ ਉਹਨਾਂ ਨੂੰ ਜੋ ਸਰਕਾਰ ਨੂੰ ਮੌਚਰ ਚਾਹੀਦਾ ਬਿਲਕੁਲ ਸਹੀ ਆਇਆ ਜੀ। ਤੇ ਕੋਈ ਜਾਣੀ ਕਿ ਦਿੱਕਤ ਕੋਈ ਕਿਸੇ ਵੀ ਪ੍ਰਕਾਰ ਦੀ ਹੈ ਨਹੀਂ ਜੀ।
ਕੀ ਭਾਅ ਵਿਕੀ ਆ?
ਆਪਣੀ ਜੀ ਜੋ ਸਰਕਾਰੀ ਰੇਟ ਆ ਜੀ 2399 ਜੀ। ਹਾਂ, ਸਰਕਾਰੀ ਰੇਟ ਆ ਜੀ। ਤੇ ਬਾਕੀ ਮੰਡੀਆਂ 'ਚ ਪ੍ਰਬੰਧ ਵੀ ਵਧੀਆ ਨੇ ਜੀ। ਪੇਮੈਂਟ ਤਾਂ ਦੇਖੋ ਜੀ, ਜਿਵੇਂ ਹੁਣ ਅੱਜ ਭਰ ਜਾਣੀ ਹੈ ਜੀ, ਕੱਲ੍ਹ ਨੂੰ ਪੇਮੈਂਟ ਪੈ ਜਾਣੀ ਹੈ ਜੀ। ਵੈਸੇ ਤਾਂ ਚਲੋ ਅੱਜ ਤੱਕ ਦਿੱਕਤ ਤਾਂ ਕਦੇ ਆਈ ਨਹੀਂ ਹੈਗੀ ਜੀ, ਤਕਰੀਬਨ ਦੂਜੇ ਦਿਨ ਪੇਮੈਂਟ ਆ ਜਾਂਦੀ ਹੈ ਜੀ ਅਕਾਊਂਟ 'ਚ।
ਖੁਸ਼ ਹੋ ਮਾਨ ਸਰਕਾਰ ਦੇ ਜਿਹੜੇ ਪ੍ਰਬੰਧਾਂ ਤੋਂ?
ਹਾਂਜੀ ਸਰ, ਬਹੁਤ ਵਧੀਆ ਜੀ। ਤੇ ਅਸੀਂ ਤਾਂ ਤਕਰੀਬਨ ਦੇਖੋ ਜੀ, ਜਦੋਂ ਵੀ ਫਸਲ ਲੈ ਕੇ ਆਏ ਆ, ਵੀ ਜੇ ਤਾਂ ਕੋਈ ਰਸ਼ ਜ਼ਿਆਦਾ ਹੋਵੇ ਜੀ ਤਾਂ ਰਾਤ ਕੱਟਣੀ ਪੈ ਜੇ ਪੈ ਜੇ, ਵੈਸੇ ਤਾਂ ਕਦੇ ਚਲੋ ਰਾਤ ਕੱਟਣ ਵਾਲਾ ਕਦੇ ਹੋਇਆ ਨਹੀਂ ਹਜੇ ਜੀ।
ਤੁਸੀਂ ਜਿਹੜੇ ਸਰਕਾਰੀ ਖਰੀਦ ਸ਼ੁਰੂ ਹੋ ਚੁੱਕੀ ਹੈ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦੇ ਪ੍ਰਬੰਧ ਨੇ ਉਹਨਾਂ ਦੇ?
ਠੀਕ ਹੈ ਜੀ, ਹਾਲ ਤਾਂ ਵਧੀਆ ਚੱਲਦਾ। ਬਾਰਿਸ਼ ਕਰਕੇ ਲੇਟ ਹੋ ਗਿਆ ਜੀ, ਨੁਕਸਾਨ ਤਾਂ ਬਹੁਤ ਹੈ ਜੀ। ਹਾਂ ਜੀ।
ਝਾੜ 'ਚ ਕਿੰਨਾ ਕੁ ਫਰਕ ਪਊਗਾ?
ਝਾੜ 'ਚ ਕਾਫੀ ਫਰਕ ਪੈ ਜੂਗਾ ਜੀ, ਘਟੂਗਾ ਜੀ। ਬਾਕੀ ਆ ਬੁੱਝਾ ਸੋਟੇ ਵਾਲੀ ਬਿਮਾਰੀ ਚੱਲੀ ਜਿਹੜੀ ਜ਼ਿਆਦਾ, ਇਹਨੇ ਬਹੁਤ ਨੁਕਸਾਨ ਕਰਿਆ ਜੀ। ਬਾਕੀ ਹੁਣ ਡੋਡੀ ਲੱਗੀ, ਹਲਦੀ ਲੱਗੀ, ਉਹਦੇ ਨਾਲ ਵੀ ਨੁਕਸਾਨ ਹੋ ਰਿਹਾ।
ਪਹਿਲੀ ਵਾਰੀ ਜਿਹੜੀ ਇਸ ਤਰ੍ਹਾਂ ਦੀ ਬਿਮਾਰੀ ਆਈ ਹੈ?
ਹਾਂ ਜੀ, ਇਹ ਪਹਿਲੀ ਵਾਰ ਹੋਈ ਹੈ, ਪਹਿਲਾਂ ਕਦੇ ਨਹੀਂ ਹੋਇਆ। ਨਾ ਕੋਈ ਦਵਾਈ ਆ ਉਹਦੀ, ਸਪਰੇਅ ਨਾਲ ਠੀਕ ਨਹੀਂ ਹੋ ਰਹੀ। ਹਾਂ ਜੀ।
ਸਰਕਾਰ ਨੇ ਵੀ ਕਿਹਾ ਵੀ ਜਿਹੜੇ ਹੈਗੇ ਅਸੀਂ ਮੁਆਵਜ਼ਾ ਦੇਵਾਂਗੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਜੇ ਦੇਣਗੇ ਚੰਗੀ ਗੱਲ ਆ।
ਆਪਣੇ ਹਲਕੇ 'ਚ ਕਿੰਨੀ ਕੁ ਆ ਉਹਦੇ ਨਾਭੇ ਹਲਕੇ ਦੀ ਗੱਲ?
ਕਾਫੀ ਖਰਾਬ ਹੈ ਜੀ, ਬਹੁਤ ਜ਼ਿਆਦਾ ਜੀ।
ਤਕਰੀਬਨ ਸਾਰੇ ਪਿੰਡਾਂ 'ਚ ਹੀ ਆ?
ਹਾਂ ਜੀ, ਸਾਰੇ ਪਿੰਡਾਂ 'ਚ।
ਸਭ ਤੋਂ ਵੱਡੀ ਦੂਜੇ ਨੰਬਰ ਦੀ ਮੰਡੀ ਹੈ। ਅੱਜ ਇਹਦੇ ਵਿੱਚ ਮੈਂ ਆਇਆ ਜੀ, ਜਿਹਦੇ ਵਿੱਚ PR 126 ਜਿਹੜਾ ਝੋਨਾ, ਉਹਦੀ ਸਰਕਾਰੀ ਖਰੀਦ ਸ਼ੁਰੂ ਹੋਈ ਆ। 2399 ਰੁਪਏ ਜਿਹੜਾ ਸਰਕਾਰੀ ਰੇਟ ਹੈ ਜੀ, ਔਰ ਬਹੁਤ ਹੀ ਸ਼ਾਨਦਾਰ ਝੋਨਾ ਜਿਹੜਾ ਮੰਡੀ ਦੇ ਵਿੱਚ ਆ ਰਿਹਾ। ਮੋਇਸਚਰ ਬੇਸ਼ੱਕ 17, ਪਰ 11-12 ਦੇ ਆਸ-ਪਾਸ ਮੋਇਸਚਰ ਜਿਹੜਾ ਆ ਰਿਹਾ ਜੀ, ਤੇ ਕਿਸਾਨ ਭਰਾ ਵੀ ਖੁਸ਼ ਨੇ। ਮੰਡੀ ਦੇ ਵਿੱਚ ਅਸੀਂ ਅਗਰ ਗੱਲ ਕਰੀਏ ਮਾਰਕੀਟ ਕਮੇਟੀ ਨਾਭਾ ਦੇ ਅਧੀਨ ਮੁੱਖ ਯਾਰਡ ਜਿਹੜੇ ਆ, ਭਾਦਸੋਂ ਵਿੱਚ ਪਾ ਕੇ 14 ਖਰੀਦ ਕੇਂਦਰ ਨੇ ਜੀ, ਜਿਹਦੇ ਵਿੱਚ ਸਫਾਈ, ਪਾਣੀ, ਛਾਂ ਤੇ ਬਿਜਲੀ ਦੇ ਪ੍ਰਬੰਧ ਮੁਕੰਮਲ ਬਿਲਕੁਲ ਹੋ ਚੁੱਕੇ ਨੇ। ਇਸ ਤੋਂ ਇਲਾਵਾ ਇੱਕ ਲਾਈਵ ਸਟਾਕ ਮਾਰਕੀਟ ਅਤੇ ਫੋਕਲ ਪੁਆਇੰਟ ਯਾਰਡ ਦਾ ਵੀ ਕੋਸ਼ਿਸ਼ ਕੀਤੀ ਹੈ।